ਸੋ ਮੈਡਮ ਜਸਵਿੰਦਰ ਕੌਰ ਬਰਾੜ ਜੀ, ਜ਼ੋਰਦਾਰ ਤਾੜੀਆਂ ਲਗਾ ਦਿਓ ਜੀ ਇੱਕ ਵਾਰ। ਪੂਰੀਆਂ ਰੌਣਕਾਂ ਲਗਾਈਆਂ ਨੇ ਮੈਡਮ ਜਸਵਿੰਦਰ ਕੌਰ ਬਰਾੜ ਨੇ। ਮੈਮ, ਜਿਹੜੇ ਹਾਲਾਤਾਂ ਦੀ ਤੁਸੀਂ ਗੱਲ ਕੀਤੀ, ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਮੈਨੂੰ ਲੱਗਦਾ ਸਾਡੀ ਗੁਰਪ੍ਰੀਤ ਭੰਗੂ ਮੈਮ ਸਾਡੇ ਵਿਚਕਾਰ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਨੇ, ਤੇ ਭੰਗੂ ਮੈਮ, ਮੈਨੂੰ ਲੱਗਦਾ ਕਿ ਜਿਹੜੇ ਹਾਲਾਤਾਂ ਦੇ ਵਿੱਚੋਂ ਮੈਡਮ ਨਿਕਲੇ, ਜਿਨ੍ਹਾਂ ਚੋਂ ਤੁਸੀਂ ਨਿਕਲੇ, ਜਿਨ੍ਹਾਂ ਚੋਂ ਮੈਂ ਨਿਕਲੇ ਤੇ ਜਿਨ੍ਹਾਂ ਦੇ ਵਿੱਚੋਂ ਸਾਡੇ ਸਮਾਜ ਦੀ ਹਰ ਇੱਕ